ਇੱਕ ਤਾਂ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜੀ ਜਮਾਂ ਸਸਤੇ ਰੇਟ ਦੇ ਵਿੱਚ, 37-38 ਹਜ਼ਾਰ ਰੁਪਇਆ ਡਿਮਾਂਡ ਕੀਤੀ ਹੈ। ਇੱਕ ਆਪਾਂ 13,000 ਦਾ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ। ਗੱਲ ਆਪਾਂ ਕਰਦੇ ਹਾਂ, ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ। ਨੰਬਰ ਹੈ ਸਕਰੀਨ ਤੇ ਹਰੇ ਜਿਹੇ ਅੱਖਰਾਂ 'ਚ ਉੱਪਰ ਹਮੇਸ਼ਾ ਲਿਖਿਆ ਰਹਿੰਦਾ। ਜੇ ਤੁਹਾਡੇ ਕੋਲੇ ਵੀ ਕੋਈ ਵੀ ਮਸ਼ੀਨਰੀ, ਘਰ, ਕੋਠੀ, ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਆਪਣੇ ਕੋਲੇ ਭੇਜ ਕੇ ਆਪਣੇ WhatsApp number ਤੇ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣੇ ਕੋਲੇ ਭੇਜੋ ਜੇ ਕਿਸੇ ਨੇ ਕਰਵਾਉਣੀ ਹੈ। ਤੇ ਹੁਣ ਆਪਾਂ ਪਹਿਲੀ ਗੱਡੀ ਆਲਟੋ ਲੈ ਕੇ ਪਹੁੰਚੇ ਹਾਂ। ਆਲਟੋ ਤੋਂ ਸ਼ੁਰੂਆਤ ਕਰਦੇ ਹਾਂ ਆਪਣੀ ਵੀਡੀਓ ਦੀ। ਗੱਡੀ punjab ਨੰਬਰ ਹੈ, ਮਾਡਲ 2009 ਹੈ, 2029 ਤੱਕ ਆਪਾਂ ਨੂੰ ਗੱਡੀ ਦੀ ਪਾਸਿੰਗ ਮਿਲ ਜੂਗੀ। ਏਸੀ ਹੀਟਰ ਵਰਕਿੰਗ 'ਚ ਹੈ। ਜੇ ਗੱਡੀ ਦੇ ਟਾਇਰਾਂ ਦੀ ਆਪਾਂ ਗੱਲ ਕਰੀਏ ਤਾਂ 80 ਤੋਂ 85 ਪੈਸੇ ਆਪਾਂ ਨੂੰ ਟਾਇਰ ਮਿਲ ਜਾਣਗੇ। ਸੈਂਟਰ ਲੋਕ ਹੈ ਜੀ ਤੇ ਮੋਗੇ ਏਰੀਆ 'ਚ ਗੱਡੀ ਖੜੀ ਹੈ। 1.48 ਮਾਲਕ ਨੇ ਡਿਮਾਂਡ ਕੀਤੀ ਹੈ, ਮਾਲਕ ਨੇ ਕਿਹਾ ਵੀ ਰੇਟ ਕਰ ਲਾਂਗੇ, ਠੀਕ ਹੈ ਜੀ। ਤੇ ਗੱਡੀ ਦਾ ਰੰਗ ਦੇਖ ਲਓ, ਗੱਡੀ ਅੰਦਰੋਂ ਪੂਰੀ ਸੋਹਣੀ ਹੈ, ਬਾਹਰੋਂ ਪੂਰੀ ਵਧੀਆ, ਚਲਾਉਣ 'ਚ ਕੋਈ ਨੁਕਸ ਨਹੀਂ। ਤੇ ਰੇਟ ਮਾਲਕ ਨੇ ਕਿਹਾ ਕਰ ਲਾਂਗੇ, ਤੇ ਕੋਈ ਫਿਕਸ ਰੇਟ ਨਹੀਂ ਹੈਗਾ ਇਹ ਜਿਹੜਾ ਤੁਹਾਨੂੰ ਮੈਂ ਦੱਸਿਆਗਾ। ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ, ਕੋਈ ਵੀ ਗੱਲ ਤੁਸੀਂ ਕਰਨੀ ਹੈ, 98144 13419, ਗੱਲ ਕਰ ਲਿਓ ਜੀ। ਤੇ ਸੈਕਿੰਡ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਆਪਣੇ ਕੋਲੇ ਗੱਡੀ ਪਹੁੰਚੀ ਆ 1.70 ਡਿਮਾਂਡ ਦੇ ਵਿੱਚ। ਗੱਡੀ ਆਪਣੇ ਕੋਲੇ ਇੰਡੀਗੋ ਪਹੁੰਚੀ ਹੈ ਜੀ, ਟਾਟਾ ਇੰਡੀਗੋ, ਟਾਇਰਾਂ 'ਚ ਅਲਾਏ ਲੱਗੇ ਹੋਏ ਨੇ, ਜੀਰੇ ਏਰੀਆ 'ਚ। ਡਿਮਾਂਡ ਤੁਹਾਨੂੰ ਮੈਂ ਦੱਸ ਹੀ ਦਿੱਤੀ, ਪੈਸਿਆਂ ਦੀ ਲੋੜ ਕਰਕੇ ਗੱਡੀ ਸੇਲ ਕਰਨੀ ਪੈ ਰਹੀ ਹੈ ਜੀ। 2010 ਮਾਡਲ ਗੱਡੀ ਹੈਗੀ, ਕੰਡੀਸ਼ਨ ਪੂਰੀ ਵਧੀਆ, ਸੋਹਣੀ ਗੱਡੀ ਹੈ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ ਤੇ ਲੋਕਲ ਘਰ ਦੀ ਗੱਡੀ ਹੈ, ਘਰੇ ਖੜੀ ਹੈਗੀ। ਕਿਸੇ ਨੂੰ ਵੀ ਪਸੰਦ ਆਉਂਦੀ ਹੈ ਗੱਡੀ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਤੁਸੀਂ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣਾ ਕੋਈ ਚਾਹੁੰਦਾ ਚਲਾ ਕੇ ਦੇਖ ਸਕਦੇ ਹੋ। ਬਾਕੀ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ ਜੀ, ਟਾਇਰਾਂ 'ਚ ਅਲਾਈ ਵੀ ਸੋਹਣੇ ਲੱਗੇ ਹੋਏ ਆ। ਬਾਕੀ ਮਾਡਲ ਠੀਕ ਹੈ, ਰੇਟ ਹੋ ਜਾਊਗਾ, ਡਿਮਾਂਡ ਤੁਹਾਨੂੰ ਮੈਂ ਦੱਸ ਹੀ ਦਿੱਤੀ। ਤੇ ਕੋਈ ਵੀ ਗੱਲ ਕਰਨਾ ਚਾਹੁੰਦਾ ਮਾਲਕ ਨਾਲ ਤਾਂ ਮਾਲਕ ਨਾਲ ਗੱਲ ਕਰ ਲਿਓ ਆਪੇ, 62838 58683। ਤੇ ਤੀਜੇ ਨੰਬਰ ਤੇ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਤੁਹਾਡੇ ਵਾਸਤੇ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਟਾਟਾ ਦੀ ਐਂਡੀਕਾ ਗੱਡੀ ਆਪਾਂ ਲੈ ਕੇ ਪਹੁੰਚੇ ਆ, 10 ਮਾਡਲ ਹੈ, ਐਂਡੀਕਾ ਵਿਸਟਾ TDI, ਠੀਕ ਹੈ ਜੀ, ਟਰਬੋ ਇੰਜਣ ਹੈ, ਪਾਸਿੰਗ 2025 ਤੱਕ ਅਗਸਤ। ਰੇਟ ਮੰਗਿਆ ਮਾਲਕ ਨੇ 52,000। ਤੇ ਗੱਡੀ punjab ਨੰਬਰ ਹੈ, ਚਿੱਟੇ ਰੰਗ ਦੀ ਹੈ, ਵਧੀਆ ਠੀਕ ਹੈ ਗੱਡੀ, ਟਾਇਰ ਟੱਪਾ ਵੀ ਠੀਕ ਹੈ, ਅੰਦਰੋਂ ਵੀ ਠੀਕ ਹੈ। ਬਾਕੀ ਤੁਹਾਡੇ ਸਾਹਮਣੇ ਆ ਚਾਰੇ ਪਾਸੋਂ, ਕਿਸੇ ਨੂੰ ਗੱਡੀ ਪਸੰਦ ਜੇ ਆਉਂਦੀ ਹੈ, ਜਾ ਕੇ ਕੋਈ ਦੇਖਣ ਦਾ ਚਾਹਵਾਨ ਹੈ ਤਾਂ ਮਾਲਕ ਦੇ ਏਰੀਏ 'ਚ ਜਾ ਕੇ ਦੇਖ ਸਕਦੇ ਹੋ। ਜਗਰਾਉਂ ਮਾਲਕ ਦੇ ਘਰੇ ਗੱਡੀ ਤੁਹਾਨੂੰ ਮਿਲ ਜੂਗੀ ਜੇ ਕਿਸੇ ਨੇ ਦੇਖਣੀ ਹੈ। ਬਾਕੀ ਅੰਦਰੋਂ ਤੁਸੀਂ ਦੇਖੋਗੇ ਵਧੀਆ ਸੋਹਣੀ ਗੱਡੀ ਹੈ, ਅੰਦਰ LCD ਵਗੈਰਾ ਲੱਗੀ ਹੋਈ ਹੈ।
ਤੇ ਬਾਕੀ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ ਜੀ। ਤੇ ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ। ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਗੱਲ ਕਰਨਾ ਚਾਹੁੰਦਾ ਮਾਲਕ ਨਾਲ, ਤਾਂ 98142 37915 ਮਾਲਕ ਦਾ ਨੰਬਰ ਹੈ, ਗੱਲ ਕਰ ਲਿਓ ਜੀ। ਬਾਕੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਜੀ ਮੈਨੂੰ ਕਮੈਂਟ ਕਰਕੇ। ਵੀਡੀਓ ਪਸੰਦ ਵਧੀਆ ਲੱਗ ਰਹੀ ਹੈ, ਪਸੰਦ ਆ ਰਹੀ ਹੈ ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਵੀ ਲਾਜ਼ਮੀ ਦੱਬ ਦਿਓ। ਚਲਦੀ ਚਲਦੀ ਵੀਡੀਓ 'ਚ ਸਬਸਕ੍ਰਾਈਬ ਕਰ ਦਿਓ, ਚਲਦੀ ਚਲਦੀ ਵੀਡੀਓ 'ਚ ਸ਼ੇਅਰ ਕਰ ਦਿਓ, ਚਲਦੀ ਚਲਦੀ ਵੀਡੀਓ 'ਚ ਲਾਈਕ ਕਰ ਦਿਓ ਜੀ। ਤੇ ਅੱਗੇ ਤੁਹਾਨੂੰ ਹੋਰ ਬਹੁਤ ਸਾਰੀਆਂ ਮਸ਼ੀਨਰੀਆਂ ਦੇਖਣ ਨੂੰ ਮਿਲਣਗੀਆਂ, ਵੀਡੀਓ ਹਲੇ ਮੁੱਕੀ ਨਹੀਂ ਹੈਗੀ। ਹੁਣ ਆਪਾਂ ਐਕਟਿਵਾ 6G ਦੀ ਗੱਲ ਕਰਾਂਗੇ। ਬਹੁਤ ਵਧੀਆ ਆਪਣੇ ਕੋਲੇ ਪਹੁੰਚੀ ਆ, ਕੁੱਲ 14,000 ਸਕੂਟੀ ਇਹ ਚੱਲੀ ਹੋਈ ਆ, ਜਮਾ ਨਵੀਂ ਹੈ ਜੀ ਤੇ ਕੰਡੀਸ਼ਨ ਪੂਰੀ ਵਧੀਆ ਹੈ। 2020 ਮਾਡਲ ਹੈ, ਡੀਲਕਸ ਮਾਡਲ ਹੈ ਜੀ, ਡੀਲਕਸ ਮਾਡਲ ਹੈ ਜੀ ਇਹਦਾ। ਤੇ ਫੁੱਲ ਇੰਸ਼ੋਰੈਂਸ ਆਪਾਂ ਨੂੰ ਮਿਲ ਜੂਗਾ, ਫਾਸਟ ਓਨਰ ਹੈ, ਇੱਕ ਹੱਥ ਚੱਲ ਰਹੀ ਹੈ ਤੇ ਮਾਲਕ ਨੇ 69,000 ਰੇਟ ਮੰਗਿਆ ਗਾ। ਕੋਟ ਸ਼ਮੀਰ ਮਾਲਕ ਦਾ ਏਰੀਆ, ਬਠਿੰਡੇ ਦੇ ਲਾਗੇ ਪੈ ਜਾਂਦਾ ਗਾ। ਕਿਸੇ ਨੂੰ ਪਸੰਦ ਜੇ ਸਕੂਟੀ ਇਹ ਆਈ ਹੈ, ਕੋਈ ਚਲਾ ਕੇ ਦੇਖਣਾ ਚਾਹੁੰਦਾ ਹੈ, ਕਿਸੇ ਨੂੰ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਮਾਲਕ ਨਾਲ ਗੱਲ ਕਰਕੇ ਇਹਨਾਂ ਦੇ ਏਰੀਆ 'ਚ ਜਾ ਸਕਦੇ ਹੋ ਤੁਸੀਂ। ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ ਜੀ, ਨੰਬਰ ਕਰ ਲਓ ਤੁਸੀਂ ਸਾਰੇ ਨੋਟ, 828484 48399। ਜਿਹੜੀ ਵੀ ਗੱਲ ਕਰਨੀ ਹੋਈ ਆਪੇ ਕਰ ਲਿਓ ਤੇ ਗੱਲ ਕਰਕੇ ਜਾ ਕੇ ਦੇਖ ਕੇ ਖਰੀਦ ਸਕਦੇ ਹੋ ਇਹ ਸਕੂਟੀ ਤੁਸੀਂ। ਹੁਣ ਤੁਸੀਂ ਇੱਕ ਆਲਟੋ ਗੱਡੀ ਦੇਖੋ ਜੀ, ਆਲਟੋ LX model ਹੈ, 2005 ਮਾਡਲ ਗੱਡੀ ਆ, ਪਾਸਿੰਗ 2026 ਤੱਕ ਆਪਾਂ ਨੂੰ ਮਿਲ ਜੂਗੀ। ਨਵੀਂ ਬੈਟਰੀ ਹੈ, ਨਵੇਂ ਟਾਇਰ ਨੇ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ, ਏਸੀ ਹੀਟਰ ਚਾਲੂ ਹਾਲਤ ਦੇ ਵਿੱਚ ਹੈ ਤੇ ਗੱਡੀ ਇਹ ਆਲਟੋ ਹੈ, punjab ਨੰਬਰ ਹੈ, 78,000 ਰੁਪਏ ਡਿਮਾਂਡ ਮਾਲਕ ਦੁਆਰਾ ਆਪਣੇ ਕੋਲੇ ਪਹੁੰਚੀ ਹੈ। ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਹੈ ਤਾਂ ਮਾਲਕ ਦੇ ਘਰੇ ਜਾ ਕੇ ਤੁਸੀਂ ਦੇਖ ਸਕਦੇ ਹੋ ਜੀ। ਕਿਸੇ ਨੇ ਸਟਾਰਟ ਕਰਕੇ ਦੇਖਣੀ ਗੱਡੀ, ਸਟਾਰਟ ਕਰਕੇ ਦੇਖ ਸਕਦੇ ਹੋ। ਤੇ ਫੋਟੋਆਂ 'ਚ ਤੁਸੀਂ ਆਪ ਹੀ ਦੇਖ ਰਹੇ ਹੋ ਜੀ, ਸਿਲਵਰ ਰੰਗ ਦੇ ਵਿੱਚ ਗੱਡੀ ਆ। ਅੰਦਰੋਂ ਜੇ ਗੱਲ ਕਰੀਏ, ਸੀਟ ਕਵਰ ਆਪਾਂ ਨੂੰ ਵਧੀਆ ਚੜ੍ਹੇ ਚੜ੍ਹਾਏ ਮਿਲ ਜਾਣਗੇ ਤੇ ਸਾਰਾ ਕੁਝ ਵਧੀਆ, ਮਿਊਜ਼ਿਕ ਸਿਸਟਮ ਵਧੀਆ ਤੇ ਸੋਹਣੀ ਗੱਡੀ ਆ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਚਲਾਈ ਹੋਈ ਹੈ। ਤੇ ਕਿਸੇ ਨੂੰ ਵੀ ਗੱਡੀ ਜੇ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ ਜੀ। ਮਾਲਕ ਦਾ ਏਰੀਆ ਰਾਮਪੁਰਾ ਫੂਲ ਹੈ, ਤੁਹਾਨੂੰ ਪਹਿਲੇ ਮੈਂ ਦੱਸਤਾ ਸੀਗਾ। ਬਾਕੀ ਕੋਈ ਵੀ ਗੱਲ ਕਰਨੀ ਹੋਈ ਮਾਲਕ ਨਾਲ ਕਰ ਲਿਓ, ਤੋਰ ਕੇ ਦੇਖ ਕੇ, ਸਟਾਰਟ ਕਰਕੇ, ਸਾਰਾ ਕੁਝ ਦੇਖ ਕੇ, ਰੇਟ ਮੁਕਾ ਕੇ ਗੱਡੀ ਨੂੰ ਖਰੀਦ ਸਕਦੇ ਹੋ। ਮਾਲਕ ਨਾਲ ਜੇ ਤੁਸੀਂ ਕੋਈ ਗੱਲ ਕਰਨੀ ਹੈ ਤਾਂ ਮਾਲਕ ਦਾ ਨੰਬਰ ਹੈ ਜੀ 78140 16600 ਪੂਰਾ ਜੀ। ਗੱਲ ਕਰ ਲਿਓ ਆਪੇ, ਜਿਹੜੀ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਕਰਨਾ ਜੇ ਚਾਹੁੰਦੇ ਹੋ, ਠੀਕ ਹੈ ਜੀ।
ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸਿਓ ਜੀ ਕਮੈਂਟ ਕਰਕੇ, ਠੀਕ ਹੈ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ, ਆਪਣੇ ਚੈਨਲ ਦਾ WhatsApp number ਤੁਹਾਨੂੰ ਮਿਲ ਗਿਆ ਹੋਊਗਾ, ਉੱਪਰ ਹਰੇ ਜਿਹੇ ਅੱਖਰਾਂ 'ਚ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਹੈ। ਫਰੀ 'ਚ ਆਪਾਂ ਐਡ ਕਰਦੇ ਹਾਂ, ਭੇਜੋ ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ, ਕਿਸੇ ਵੀ ਏਰੀਆ 'ਚ ਕੁਝ ਵੀ ਹੈ ਤੁਹਾਡੇ ਕੋਲੇ, ਕੋਠੀ, ਘਰ, ਮਕਾਨ ਕੁਝ ਵੀ ਹੈ ਚਾਹੇ। ਹੁਣ ਆਪਾਂ ਮੋਟਰਸਾਈਕਲ ਦੀ ਗੱਲ ਕਰਾਂਗੇ। ਆਪਣੇ ਕੋਲੇ ਜਿਹੜਾ ਪਹਿਲਾਂ ਪੁਰਾਣਾ ਮੋਟਰਸਾਈਕਲ ਹੁੰਦਾ ਸੀਗਾ hero honda ਦਾ ਸਿਟੀ 100 SS, condition ਤੁਸੀਂ ਆਪ ਹੀ ਦੇਖ ਲਓ ਜੀ। ਤੇ ਥੋੜਾ ਬਹੁਤਾ ਕੰਮ ਭਾਲਦਾ ਮੋਟਰਸਾਈਕਲ, ਜ਼ਿਆਦਾ ਨਹੀਂ ਸੀ, ਕਿਉਂਕਿ ਸੀਟ ਕਵਰ ਇੱਕ ਤਾਂ ਪੈਣ ਵਾਲਾ, ਬਾਕੀ ਮਾੜਾ ਮੋਟਾ ਹੋਰ ਕੰਮ ਭਾਲਦਾ। ਬਾਕੀ ਚਲਾਉਣ 'ਚ ਬਹੁਤ ਵਧੀਆ ਸੀ, ਚਲਾਉਣ 'ਚ ਕੋਈ ਕਮੀ ਪੇਸ਼ੀ ਨਹੀਂ, ਵਧੀਆ ਮੋਟਰਸਾਈਕਲ ਹੈ, ਮਾਲਕ ਨੇ ਠੀਕ ਰੱਖਿਆ ਹੋਇਆ, ਚਲਾਇਆ ਵੀ ਠੀਕ ਹੋਇਆ। ਬਾਕੀ ਚਾਰੇ ਪਾਸੋਂ ਤੁਸੀਂ ਦੇਖ ਲਓ, ਇਹਨਾਂ ਨੇ ਫੋਟੋਆਂ ਵਧੀਆ ਖਿੱਚ ਕੇ ਆਪਣੇ ਕੋਲੇ ਭੇਜੀਆਂ। ਮਾਡਲ ਇਹਦਾ 2002 ਹੈ ਤੇ ਡਿਸਟ੍ਰਿਕਟ ਦੀ ਗੱਲ ਕਰੀਏ ਤਾਂ ਸਿਰਸਾ, ਪਿੰਡ ਕਾਲਿਆਂ ਵਾਲੀ 'ਚ। 13,000 ਰੁਪਏ ਡਿਮਾਂਡ ਇਹਨਾਂ ਨੇ ਕੀਤੀ ਹੈ ਮੋਟਰਸਾਈਕਲ ਦੀ। 13,000 ਦੇ ਵਿੱਚ ਇਹਨਾਂ ਨੇ ਮਤਲਬ ਕਿ 13,000 ਡਿਮਾਂਡ ਹੈ, ਘੱਟ ਦੇ ਵਿੱਚ ਹੀ ਮੋਟਰਸਾਈਕਲ ਛੱਡ ਦੇਣਗੇ। ਬਾਕੀ ਤੁਸੀਂ ਗੱਲ ਕਰ ਲਿਓ ਜਿਹੜੀ ਵੀ ਗੱਲ ਕਰਨੀ ਹੋਈ। ਰੇਟ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ। ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਮਾਲਕ ਦਾ 96716 13573। ਹੁਣ ਆਪਾਂ ਗੱਲ ਕਰਾਂਗੇ, ਇੱਕ ਆਪਣੇ ਕੋਲੇ ਮਾਰੂਤੀ 800 ਗੱਡੀ ਪਹੁੰਚੀ ਹੈ ਜੀ। ਗੱਡੀ ਦਾ ਮਾਡਲ ਜੇ ਆਪਾਂ ਦੇਖੀਏ ਤਾਂ 2003 ਹੈ, ਏਸੀ ਹੀਟਰ ਵਰਕਿੰਗ 'ਚ, ਟਾਇਰ ਨਵੇਂ ਨੇ, ਕੰਡੀਸ਼ਨ ਵਧੀਆ ਹੈ। 38,000 ਰੁਪਏ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਪਟਿਆਲਾ ਮਾਲਕ ਦਾ ਏਰੀਆ, ਨੰਬਰ ਮਾਲਕ ਦਾ ਸਕਰੀਨ ਤੇ ਆਪਾਂ ਦੇ ਰੱਖਿਆ, ਕਿਸੇ ਨੇ ਵੀ ਕੋਈ ਵੀ ਗੱਲ ਕਰਨੀ ਹੈ ਨੰਬਰ ਆਪਾਂ ਸਕਰੀਨ ਤੇ ਦੇਤਾ, ਗੱਲ ਆਪੇ ਕਰ ਲਿਓ, ਠੀਕ ਹੈ ਜੀ। ਤੇ ਵੀਡੀਓ ਦੀ ਆਪਾਂ ਪੂਰੀ ਗੱਲ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਤੇ ਨਵੀਂ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ ਕਰੋ ਕਮੈਂਟ। ਤੇ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ, ਆਪਣਾ WhatsApp number ਪੂਰੀ ਵੀਡੀਓ 'ਚ ਉੱਪਰ ਲਿਖਿਆ ਰਹਿੰਦਾ 77194 45360।